ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
15 ਅਗਸਤ 1947 ਭਾਰਤ ਦਾ ਆਜ਼ਾਦੀ ਦਿਹਾੜਾ। ਆਜ਼ਾਦੀ ਤੋਂ ਬਾਅਦ ਜਦ ਭਾਰਤ ਦੀ ਵੰਡ ਹੋਈ ਤਾਂ ਅੱਧਾ Punjab ਪਾਕਿਸਤਾਨ ਦੇ ਹਿੱਸੇ ਚਲਾ ਗਿਆ। ਇਸ ਦੌਰਾਨ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਨੂੰ ਲੈ ਕੇ ਜਦ ਪੇਚ ਫਸਿਆ ਤਾਂ ਮਸਲਾ ਵਿਚਾਰ ਅਧੀਨ ਹੋ ਗਿਆ। ਅੰਤ 2 ਦਿਨ ਬਾਅਦ 17 ਅਗਸਤ 1947 ਨੂੰ Punjab ਦਾ ਜ਼ਿਲ੍ਹਾ ਗੁਰਦਾਸਪੁਰ ਭਾਰਤ ਦੇ ਹਿੱਸੇ ਆਇਆ। ਦਰਅਸਲ 17 ਅਗਸਤ 1947 ਤੱਕ ਇਹ ਸੰਭਾਵਨਾ ਸੀ ਕਿ ਗੁਰਦਾਸਪੁਰ ਪਾਕਿਸਤਾਨ ਵਿੱਚ ਹੀ ਰਹੇਗਾ। ਹਾਲਾਂਕਿ, ਭਾਰਤ ਦੀ ਵੰਡ ਕਰਨ ਵਾਲੇ ਸਰ ਸਿਰਿਲ ਰੈਡਕਲਿਫ ਦੁਆਰਾ ਆਖਰੀ ਸਮੇਂ ਵਿੱਚ ਕੀਤੀਆਂ ਤਬਦੀਲੀਆਂ ਤੇ ਗਵਰਨਰ ਜਨਰਲ ਮਾਊਂਟਬੈਟਨ ਦੇ ਐਲਾਨ ਵਿੱਚ ਹੋਈ ਦੇਰੀ ਦੇ ਕਾਰਨ ਇਹ ਮਾਮਲਾ ਲੰਬਿਤ ਰਿਹਾ, ਪਰ ਅੰਤ ਦੇ ਵਿੱਚ ਗੁਰਦਾਸਪੁਰ ਨੂੰ ਭਾਰਤ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ। ਪਠਾਨਕੋਟ ਦੇ ਲੋਕਾਂ ਦਾ ਮੰਨਣਾ ਹੈ ਕਿ ਭਾਰਤ ਦੇ ਤੀਜੇ ਚੀਫ ਜਸਟਿਸ ਮੇਹਰ ਚੰਦ ਮਹਾਜਨ ਦੇ ਯਤਨਾਂ ਸਦਕਾ ਪਠਾਨਕੋਟ ਤੇ ਗੁਰਦਾਸਪੁਰ ਭਾਰਤ ਦਾ ਹਿੱਸਾ ਬਣੇ।
ਪਾਕਿਸਤਾਨ ਬਣਨ ਨਾਲ ਸਾਡਾ ਏਰੀਆ ਜਿਹੜਾ, ਇਹ 2.5 ਦਿਨ ਪਾਕਿਸਤਾਨ ਨਾਲ ਰੇਡੀਓ ਬੋਲਦਾ ਰਿਹਾ ਕਿ ਇਹ ਪਾਕਿਸਤਾਨ ਹੈ। 2.5 ਦਿਨ ਬਾਅਦ ਫਿਰ ਇਹ ਆਜ਼ਾਦ ਹੋਇਆ, ਇੰਡੀਆ 'ਚ ਆਇਆ, ਰੇਡੀਓ ਤੇ ਅਨਾਉਂਸਮੈਂਟ ਹੋਈ ਸੀ।
उन्होंने बड़ा एफर्ट करके, काफ़ी जोर लगा के इसको गुरदासपुर डिस्ट्रिक्ट और पठानकोट को 2.5 दिन के बाद उन्होंने इसको आज़ाद कराया था, मतलब 1947 में। ये जो पठानकोट डिस्ट्रिक्ट और पठानकोट गुरदासपुर डिस्ट्रिक्ट, ये पाकिस्तान का हिस्सा था।
ਤੇ ਕਿੰਨੀ ਦੇਰ ਬਾਅਦ ਆਜ਼ਾਦੀ ਮਿਲੀ?
ये 2.5 दिन के बाद इन्होंने इसको इंडिया में लाए थे।